ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba Deep Singh Sahib ji, ਧੰਨ ਧੰਨ Baba Noudh Singh Sahib ji. ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਹ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਹਰ ਪ੍ਰਕਾਰ ਦੀ ਸੋਝੀ ਪ੍ਰਾਪਤ ਹੁੰਦੀ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਨ੍ਹਾਂ ਸਤਿਗੁਰਾਂ ਦੀ ਨਜ਼ਰ ਨਾਲ ਖਾਲਸਾ ਜੀ ਪਾਪੀਆਂ ਦਾ ਪਾਰ ਉਤਾਰਾ ਹੋ ਜਾਂਦਾ। ਜਿਸ ਦਾਤੇ ਦੇ ਸ਼ਬਦ ਜਪਣ ਨਾਲ ਖਾਲਸਾ ਜੀ ਵੱਡੇ ਵੱਡੇ ਪਾਪੀ ਅਕਿਰਤ ਘਣ ਲੋਕ ਸਾਰੇ ਖਾਲਸਾ ਜੀ ਪਾਰ ਉਤਰ ਜਾਂਦੇ ਹਨ। ਐਸੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਹੈ। ਇਹ ਬਾਣੀ ਐਸੀ ਸਮਰੱਥ ਹੈ ਖਾਲਸਾ ਜੀ, ਚੋਰਾਂ ਨੂੰ ਸੂਰਮੇ ਬਣਾ ਦਿੰਦੀ ਹੈ, ਚੋਰਾਂ ਨੂੰ ਖਾਲਸਾ ਜੀ ਭਗਤ ਬਣਾ ਦਿੰਦੀ ਹੈ। ਐਸੀ ਪਾਵਨ ਪਵਿੱਤਰ ਧੁਰ ਕੀ ਬਾਣੀ ਹੈ। ਸੋ ਜਿਵੇਂ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਜੀ ਵਰਗੇ ਪਹਿਲਾਂ ਚੋਰ ਸਨ, ਸਾਧੂ ਬਾਬਾ ਅਦਲੀ ਜੀ ਦਾ ਖਾਲਸਾ ਜੀ ਸੰਗ ਕੀਤਾ, ਸ਼ਬਦ ਜਪਣਾ ਸ਼ੁਰੂ ਕੀਤਾ, ਮਾਲਾ ਫੇਰਨੀ ਸ਼ੁਰੂ ਕੀਤੀ, ਮਹਾਰਾਜ ਜੀਆਂ ਦੇ ਸ਼ਬਦ ਨਾਲ ਜੁੜਨਾ ਕੀਤਾ ਤੇ ਖਾਲਸਾ ਜੀ ਵੱਡਾ ਸੂਰਮਾ ਅਖਵਾਇਆ ਹੈ ਬਾਬਾ ਬਿਧੀ ਚੰਦ ਸਾਹਿਬ। ਤਾਂ ਕਰਕੇ ਛੇਵੇਂ ਪਾਤਸ਼ਾਹ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰੂ ਸਮਰੱਥ ਸਤਿਗੁਰੂ ਜੀਆਂ ਨੇ ਬਚਨ ਕਰਨਾ ਕੀਤਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਜੋ ਵਰ ਮੰਗਿਆ ਸੋ ਵਰ ਦੀਨਾ। ਸੋ ਇਹ ਮਹਾਰਾਜ ਜੀਆਂ ਕੋਲੋਂ ਫਿਰ ਖਾਲਸਾ ਜੀ ਵੱਡੇ ਵੱਡੇ ਵਰ ਪ੍ਰਾਪਤ ਕਰਨ ਵਾਲੇ ਸੂਰਮੇ ਹੋਏ। ਜਿਵੇਂ ਖਾਲਸਾ ਜੀ ਬਾਲਮੀਕ ਬਟਵਾਰਾ ਹੋਇਆ ਹੈ, ਜਿਹੜਾ ਵੱਡਾ ਧਾੜਵੀ ਸੀ ਖਾਲਸਾ ਜੀ, ਉਹ ਰਾਹ ਪੈਂਡੇ ਜਾਂਦਿਆਂ ਨੂੰ ਮਾਰ ਦਿੰਦਾ ਸੀ, ਸਮਾਨ ਖੋਹ ਲੈਂਦਾ ਸੀ। ਇੱਕ ਸਾਧੂ ਦਾ ਸੰਗ ਹੋਇਆ, ਉਹਨੇ ਸੋਝੀ ਬਖਸ਼ੀ ਕਿ ਜਿਨ੍ਹਾਂ ਪਰਿਵਾਰ ਵਾਸਤੇ ਤੂੰ ਇਹ ਜੀਵ ਮਾਰਦਾ ਹੈ, ਤੇਰੇ ਨਾਲ ਨਹੀਂ ਨਿਭਣਾ, ਇਹ ਪਾਪਾਂ ਵਾਲਾ ਜਿਹੜਾ ਭਾਰ ਹੈ ਤੈਨੂੰ ਆਪ ਚੁੱਕਣਾ ਪੈਣਾ ਹੈ। ਫਿਰ ਖਾਲਸਾ ਜੀ ਉਸ ਭਗਤ ਦੇ ਕੋਲੋਂ ਇਹ ਸੋਝੀ ਜਦੋਂ ਆਈ, ਸਾਧ ਕੋਲੋਂ, ਉਹਦੇ ਕੋਲੋਂ ਸ਼ਬਦ ਲਿਆ, ਉਹ ਸ਼ਬਦ ਦਾ ਜਾਪ ਕੀਤਾ ਮਹਾਰਾਜ ਜੀਆਂ ਦਾ, ਖਾਲਸਾ ਜੀ ਬਾਲਮੀਕ ਬਟਵਾਰਾ ਸਾਧੂ ਬਣਿਆ। ਫਿਰ ਅੱਗੇ ਖਾਲਸਾ ਜੀ ਭਗਤ ਪ੍ਰਹਿਲਾਦ ਜੀ ਵਰਗੇ, ਭਗਤ ਭਗਤ ਧਰੂ ਜੀ ਵਰਗੇ, ਜਿਨ੍ਹਾਂ ਨੇ ਨਾਮ ਜਪਣਾ ਕੀਤਾ, ਪੰਜ ਪੰਜ ਸਾਲ ਦੀ ਉਮਰ ਵਿੱਚ ਖਾਲਸਾ ਜੀ ਵੱਡੇ ਵੱਡੇ ਰਾਜੇ ਰਿਸ਼ੀ ਹੋਏ ਹਨ। ਸੋ ਮਹਾਰਾਜ ਅਕਾਲ ਪੁਰਖ ਜੀ ਦਾ ਸ਼ਬਦ ਹੀ ਖਾਲਸਾ ਜੀ ਸਭ ਤੋਂ ਵੱਡੀ ਤਾਕਤ ਹੈ। ਜਿਹੜਾ ਇਹ ਸ਼ਬਦ ਦਾ ਅਭਿਆਸੀ ਹੈ, ਅਭਿਆਸ ਕਰਦਾ ਹੈ, ਇਹ ਸ਼ਬਦ ਨਾਲ ਜੁੜਦਾ ਹੈ, ਉਹਦੇ ਉੱਤੇ ਸਤਿਗੁਰਾਂ ਦੀ ਨਜ਼ਰ ਹੋਇਆ ਕਰਦੀ ਹੈ। ਸੋ ਇਸ ਕਰਕੇ ਜਿਹੜਾ ਖਾਲਸਾ ਜੀ ਭਾਈ ਲੱਖੂ ਸੀ, ਭਾਈ ਲੱਖੂ ਧਾੜਵੀ ਐਵੇਂ ਕਰਕੇ ਨਾਂ ਆਉਂਦਾ, ਉਹ ਵੀ ਖਾਲਸਾ ਜੀ ਪਹਿਲਾਂ ਧਾੜਾਂ ਮਾਰਦਾ ਸੀ, ਡਾਕੂ ਸੀ, ਲੁੱਟਦਾ ਸੀ ਲੋਕਾਂ ਨੂੰ। ਜਦੋਂ ਸਤਿਗੁਰਾਂ ਮਹਾਰਾਜ ਜੀ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ।
ਤੇ ਉਹ ਵੀ ਖਾਲਸਾ ਜੀ ਵੇਖੋ, ਜਦੋਂ ਸ਼ਬਦ ਦੀ ਸ਼ਰਨ ਆਇਆ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਸਿੱਖੀ ਦੇਣਾ ਕੀਤੀ। ਮਹਾਰਾਜ ਨੇ ਬਚਨ ਕੀਤਾ, ਗੁਰ ਮੰਤਰ ਮੂਲ ਮੰਤਰ ਦਾ ਅਭਿਆਸ ਕਰਨਾ। ਖਾਲਸਾ ਜੀ ਅਭਿਆਸ ਕਰ ਕਰਕੇ ਫਿਰ ਭਾਈ ਲੱਖੂ ਉਹ ਹੈ ਜਿਹਨੇ ਸਾਰੇ ਲਾਹੌਰ ਵਿੱਚ ਖਾਲਸਾ ਜੀ ਮਾਈਆਂ ਨੂੰ ਜਪਜੀ ਸਾਹਿਬ ਦਾ ਪਾਠ ਕੰਠ ਕਰਾ ਦਿੱਤਾ ਸੀ। ਜਿਸ ਨੂੰ ਪਾਠ ਨਹੀਂ ਸੀ ਜਪਜੀ ਸਾਹਿਬ ਦਾ ਕੰਠ, ਉਹਦੇ ਕੋਲੋਂ ਪ੍ਰਸ਼ਾਦਾ ਨਹੀਂ ਸੀ ਛਕਦਾ। ਜਦੋਂ ਕਿਸੇ ਨੂੰ ਮਿਲਦਾ ਸੀ, ਜੇ ਕਿਸੇ ਮਾਈ ਨੇ ਕਹਿਣਾ ਬਾਬਾ ਜੀ ਅਸੀਂ ਤੁਹਾਨੂੰ ਪ੍ਰਸ਼ਾਦਾ ਛਕਾਉਣਾ ਚਾਹੁੰਦੇ ਹਾਂ, ਤੇ ਭਾਈ ਲੱਖੂ ਨੇ ਕਹਿਣਾ ਮਾਤਾ ਪਹਿਲਾਂ ਸਾਨੂੰ ਸ੍ਰੀ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਜਾਪ ਸੁਣਾ। ਤੇ ਉਹਨਾਂ ਨੇ ਕਹਿਣਾ ਮਹਾਰਾਜ ਸਾਨੂੰ ਤੇ ਆਉਂਦੀ ਨਹੀਂ। ਕਹਿਣਾ ਫਿਰ ਅਸੀਂ ਤੇਰੇ ਘਰੋਂ ਪ੍ਰਸ਼ਾਦਾ ਛਕਦੇ ਨਹੀਂ, ਜੇ ਤੈਨੂੰ ਬਾਣੀ ਕੰਠ ਹੋਵੇਗੀ ਫੇਰ ਸੁਣਾਂਗੇ। ਫਿਰ ਖਾਲਸਾ ਜੀ ਰੋਜ਼ ਇੱਕ ਇੱਕ ਪੰਕਤੀ ਮਾਈਆਂ ਨੂੰ ਦੇਣੀ, ਇੱਕ ਇੱਕ ਪੰਕਤੀ ਦਾ ਅਭਿਆਸ ਕਰਾਉਣਾ, ਇੱਕ ਇੱਕ ਪੰਕਤੀ ਯਾਦ ਕਰਵਾ ਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕੰਠ ਕਰਵਾਇਆ, ਫਿਰ ਉਹਨਾਂ ਕੋਲੋਂ ਪ੍ਰਸ਼ਾਦੇ ਛਕਦੇ ਰਹੇ। ਏਡੇ ਏਡੇ ਸੂਰਮੇ ਜਿਨ੍ਹਾਂ ਨੇ ਖਾਲਸਾ ਜੀ ਨਾਮ ਦੀ ਕਮਾਈ ਕੀਤੀ ਹੈ, ਸ਼ਬਦ ਦੀ ਕਮਾਈ ਕੀਤੀ ਹੈ ਤੇ ਸੰਸਾਰ ਵਿੱਚ ਸੋਭਾ ਪਾਈ ਹੈ। ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ ਜੀ ਵਰਗੇ ਸੂਰਮੇ ਜਿਨ੍ਹਾਂ ਨੇ ਖਾਲਸਾ ਜੀ ਨਾਮ ਅਭਿਆਸ ਨੂੰ ਮੇਨ ਰੱਖਿਆ ਹੈ, ਮੁੱਢ ਰੱਖਿਆ ਹੈ, ਮਹਾਰਾਜ ਜੀਆਂ ਦੇ ਸਰੂਪ ਹੱਥੀਂ ਲਿਖਣੇ ਕੀਤੇ, ਅਰਬੀ ਭਾਸ਼ਾ ਦੇ ਵਿੱਚ ਸਰੂਪ ਲਿਖ ਕੇ ਬਗਦਾਦ ਦੀ ਧਰਤੀ ਨੂੰ ਭੇਜਿਆ ਕਿ ਉੱਥੋਂ ਦੇ ਲੋਕ ਲਾਭ ਲੈ ਸਕਣ, ਬਾਣੀ ਪੜ੍ਹ ਸਕਣ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਦਾ ਦੱਸਿਆ ਹੋਇਆ ਮਾਰਗ ਅਪਣਾ ਸਕਣ। ਫਿਰ ਖਾਲਸਾ ਜੀ ਆਪ ਅਭਿਆਸੀ ਸਨ, ਕਈ ਕਈ ਜਾਪ ਸ੍ਰੀ ਜਪਜੀ ਸਾਹਿਬ ਦੇ, ਸ੍ਰੀ ਸੁਖਮਨੀ ਸਾਹਿਬ ਦੇ ਦਸ ਗ੍ਰੰਥੀ ਦੇ ਅਭਿਆਸੀ ਸਨ, ਗੁਰ ਮੰਤਰ ਮੂਲ ਮੰਤਰ ਦੇ ਅਭਿਆਸੀ ਸਨ। ਬਾਬਾ ਜੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਜੀ ਬਾਬਾ ਨੋਹਰ ਸਿੰਘ ਸਾਹਿਬ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਨਾਲ ਅਭਿਆਸੀ ਸਨ। ਭਾਈ ਮਤੀ ਦਾਸ ਜੀ ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ, ਖਾਲਸਾ ਜੀ ਜਪਜੀ ਸਾਹਿਬ ਦੇ ਅਭਿਆਸੀ ਸਨ, ਬੇਅੰਤ ਪਾਠ ਸ੍ਰੀ ਜਪਜੀ ਸਾਹਿਬ ਦੇ ਕਰਦੇ ਸਨ। ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ ਵਿੱਚ ਉਬਾਲਿਆ ਗਿਆ, ਖਾਲਸਾ ਜੀ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਅਭਿਆਸੀ ਸਨ। ਸ੍ਰੀ ਸੁਖਮਨੀ ਸਾਹਿਬ ਦਾ ਪਾਠ ਉਦੋਂ ਵੀ ਉਹਨਾਂ ਦੇ ਸਰੀਰ ਵਿੱਚੋਂ ਆਵਾਜ਼ ਆਉਂਦੀ ਸੀ ਜਿਸ ਵੇਲੇ ਦੇਗ ਵਿੱਚ ਉਬਾਲ ਦਿੱਤਾ ਗਿਆ ਸੀ, ਜਿਹਦੇ ਸਰੀਰ ਨੂੰ ਖਾਲਸਾ ਜੀ ਰਿੰਨ੍ਹ ਦਿੱਤਾ ਗਿਆ ਸੀ। ਭਾਈ ਸਤੀ ਦਾਸ ਜੀ ਜਿਨ੍ਹਾਂ ਨੂੰ ਰੂੰ ਲਪੇਟ ਕੇ ਅੱਗ ਲਾ ਦਿੱਤੀ ਗਈ ਸੀ, ਗੁਰਮੰਤਰ ਦੇ ਅਭਿਆਸੀ ਸਨ। ਵਾਹਿਗੁਰੂ ਵਾਹਿਗੁਰੂ ਦਾ ਜਾਪ ਉਹਨਾਂ ਦੇ ਸਰੀਰ ਵਿੱਚੋਂ ਆਉਂਦਾ ਰਿਹਾ ਖਾਲਸਾ ਜੀ, ਭਾਵੇਂ ਸਰੀਰ ਜਿਹੜਾ ਸੁਆਹ ਹੋ ਚੁੱਕਾ ਸੀ। ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ ਜੀ ਵਰਗੇ ਸੂਰਮੇ ਬੰਦ-ਬੰਦ ਵਿੱਚੋਂ ਖਾਲਸਾ ਜੀ ਜਾਪ ਦੇ ਜਾ ਬਾਣੀ ਦਾ ਜਾਪ ਜਿਹੜਾ ਸੁਣਾਈ ਦਿੰਦਾ ਸੀ। ਛੋਟੇ ਸਾਹਿਬਜ਼ਾਦੇ ਜਿਸ ਵੇਲੇ ਬਾਬਾ ਜੀ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਜੀ ਬਾਬਾ ਫਤਿਹ ਸਿੰਘ ਸਾਹਿਬ ਜੀ ਨੂੰ ਜਿਸ ਵੇਲੇ ਖਾਲਸਾ ਜੀ ਨੀਹਾਂ ਵਿੱਚ ਚਿਣਿਆ ਗਿਆ, ਉਹ ਨੀਹਾਂ ਵਿੱਚ ਜਦੋਂ ਚਿਣ ਦਿੱਤਾ ਗਿਆ, ਉਹ ਤੋਂ ਲੰਮੇ ਸਮੇਂ ਬਾਅਦ ਵੀ ਖਾਲਸਾ ਜੀ ਪੁਰਾਣੇ ਲੋਕ ਦੱਸਦੇ ਸਨ ਕਿ ਉਹਨਾਂ ਨੀਹਾਂ ਦੇ ਵਿੱਚੋਂ ਬਾਣੀ ਦਾ ਜਾਪ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਜਿਹੜੀ ਸੁਣਾਈ ਦਿੰਦੀ ਹੁੰਦੀ ਸੀ। ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ। ਜਿਉਂ-ਜਿਉਂ ਖਾਲਸਾ ਜੀ ਲੋਕਾਂ ਦੀ ਸ਼ਰਧਾ ਘਟਣੀ ਸ਼ੁਰੂ ਹੋਈ ਹੈ, ਤਿਉਂ ਤਿਉਂ ਖਾਲਸਾ ਜੀ ਬਹੁਤ ਸਾਰੀਆਂ ਸ਼ਕਤੀਆਂ ਜਿਹੜੀਆਂ ਹੈ ਨੇ, ਇਹਦਾ ਮਤਲਬ ਇਹ ਨਹੀਂ ਵੀ ਉਹ ਚਲੀਆਂ ਗਈਆਂ, ਸ਼ਕਤੀਆਂ ਇੱਥੇ ਹੀ ਨੇ, ਪਰ ਖਾਲਸਾ ਜੀ ਗੁਪਤ ਹੋ ਗਈਆਂ। ਧੰਨ ਗੁਰੂ ਰਾਮਦਾਸ ਮਹਾਰਾਜ ਆਪਣੇ ਸਥਾਨ ਤੇ ਸਦਾ ਖਾਲਸਾ ਜੀ ਹਾਜ਼ਰ ਨਾਜ਼ਰ ਬੈਠੇ ਹੋਏ ਆ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਭਾਵਨਾ ਹੈ ਉਹਨਾਂ ਨੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਬਦ ਨੂੰ ਅਪਣਾਉਣਾ ਕੀਤਾ। ਉਹਨਾਂ ਨੇ ਫਿਰ ਖਾਲਸਾ ਜੀ ਇਹ ਸ਼ਬਦ ਨੂੰ ਹਿਰਦੇ ਵਿੱਚ ਅਪਣਾਇਆ ਤੇ ਅਕਾਲ ਪੁਰਖ ਦੇ ਦਰਸ਼ਨ ਕਰਨਾ ਕੀਤੇ ਹਨ। ਸੋ ਐਵੇਂ ਹੀ ਭਾਈ ਜਿਨ੍ਹਾਂ ਨੇ ਨਾਮ ਜਪਿਆ ਹੈ, ਨਾਮ ਦੀ ਕਮਾਈ ਕੀਤੀ ਹੈ, ਉਹਨਾਂ ਨੂੰ ਰੱਬ ਮਿਲਿਆ। ਬਾਬਾ ਜੀ ਬਾਬਾ ਅਤਰ ਸਿੰਘ ਸਾਹਿਬ ਮਸਤੂਆਂ ਵਾਲੇ ਵਾਲੇ ਮਹਾਂਪੁਰਸ਼ ਕਿੰਨਾ ਜਾਪ ਖਾਲਸਾ ਜੀ, ਸਵਾ ਸਵਾ ਲੱਖ ਪਾਠ ਸ੍ਰੀ ਜਪਜੀ ਸਾਹਿਬ ਦਾ, ਸਵਾ ਲੱਖ ਪਾਠ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਜਾਪ ਦਾ ਗੋਦਾਵਰੀ ਦੇ ਕੰਢੇ ਖਲੋ ਕੇ ਜਾਪ ਕੀਤੇ। ਫਿਰ ਕਲਗੀਧਰ ਮਹਾਰਾਜ ਜੀਆਂ ਨੇ ਦਰਸ਼ਨ ਦੀਦਾਰੇ ਕੀਤੇ। ਬਾਬਾ ਜੀ ਬਾਬਾ ਆਨੰਦ ਸਿੰਘ ਸਾਹਿਬ ਕਲੇਰਾਂ ਵਾਲੇ ਮਹਾਂਪੁਰਸ਼ ਹੋਏ, ਕਿੰਨਾ ਜਾਪ ਖਾਲਸਾ ਜੀ ਸ੍ਰੀ ਜਪਜੀ ਸਾਹਿਬ ਦੀ ਬਾਣੀ ਦਾ ਕੀਤਾ। ਸੋ ਇਹ ਵੱਡੇ ਵੱਡੇ ਸਾਧੂ ਬਾਬਾ ਜੀ ਬਾਬਾ ਅਜੀਤ ਸਿੰਘ ਸਾਹਿਬ ਹੰਸਾਲੀ ਵਾਲੇ ਮਹਾਂਪੁਰਸ਼ ਬੇਅੰਤ ਜਾਪ ਖਾਲਸਾ ਜੀ ਬਾਣੀ ਦਾ ਕਰਦੇ। ਬਾਬਾ ਹਰਨਾਮ ਸਿੰਘ ਸਾਹਿਬ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ ਹੋਏ, ਬੇਅੰਤ ਜਾਪ ਖਾਲਸਾ ਜੀ ਸ੍ਰੀ ਜਪਜੀ ਸਾਹਿਬ ਦਾ, ਗੁਰ ਮੰਤਰ ਮੂਲ ਮੰਤਰ ਦਾ ਜਾਪ ਉਹਨਾਂ ਦਾ ਖਾਲਸਾ ਜੀ ਚੱਲਦਾ ਸੀ। ਸੰਤ ਬਾਬਾ ਹਰਨਾਮ ਸਿੰਘ ਸਾਹਿਬ ਕਿਲੇ ਵਾਲੇ ਹੋਏ ਖਾਲਸਾ ਜੀ ਮਹਾਂਪੁਰਸ਼ ਨਾਮਧਾਰੀ ਸੰਪਰਦਾਇ ਦੇ ਵਿੱਚ ਪਹਿਲਾਂ ਹੋਏ। ਉਹ ਪੂਰੇ ਸਾਧੂ ਬ੍ਰਹਮ ਗਿਆਨੀ ਮਹਾਂਪੁਰਸ਼ ਸਨ ਤੇ ਉਹ ਖਾਲਸਾ ਜੀ ਕਮਰ ਕਸਾ ਲਾ ਕੇ ਰੱਖਦੇ ਹੁੰਦੇ ਸੀ, ਬੜਾ ਪ੍ਰਚਲਿਤ ਹੈ ਉਹਨਾਂ ਦੀ ਉਹਨਾਂ ਦੀ ਸੰਪਰਦਾਇ ਵਿੱਚ। ਚਲੋ ਗਾਂਹ ਜੋ ਵੀ ਹੁੰਦਾ, ਪਰ ਉਹ ਵੱਡਾ ਸਾਧੂ ਸੀ। ਉਹ ਵੀ ਖਾਲਸਾ ਜੀ ਵੱਡੀ ਬਾਣੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਅਭਿਆਸੀ ਸਾਧੂ ਸੀ। ਬਹੁਤ ਜਾਪ ਉਹਨਾਂ ਨੇ ਕੀਤੇ, ਬਾਰਾਂ ਸਾਲ ਦੀ ਘਾਲਣਾ ਘਾਲੀ, ਪਤਾ ਨਹੀਂ ਕਿੰਨਾ ਕੁ ਜਾਪ ਕੀਤਾ, ਫਿਰ ਅਕਾਲ ਪੁਰਖ ਦੀ ਪ੍ਰਾਪਤੀ ਹੋਈ। ਸੋ ਐਵੇਂ ਖਾਲਸਾ ਜੀ ਵੱਡੇ ਵੱਡੇ ਸਾਧੂ ਬਾਬਾ ਜੀ ਬਾਬਾ ਗੁਰਬਚਨ ਸਿੰਘ ਖਾ ਸਾਹਿਬ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਵੀ ਅਭਿਆਸੀ ਸਨ। ਬਾਬਾ ਸੁੰਦਰ ਸਿੰਘ ਸਾਹਿਬ ਜੀ ਖਾਲਸਾ ਜੀ ਜਪਜੀ ਸਾਹਿਬ ਦੇ ਅਭਿਆਸੀ ਸਨ। ਐਵੇਂ ਵੱਡੇ ਵੱਡੇ ਸਾਧੂ ਹੋਏ ਆ। ਬਾਬਾ ਜੀ ਬਾਬਾ ਗੱਜਣ ਸਿੰਘ ਸਾਹਿਬ ਜੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਖਾਲਸਾ ਜੀ ਪੰਦਰਵੇਂ ਮੁਖੀ ਹੋਏ ਹਨ। ਉਹਨਾਂ ਨੇ ਆ ਥੋੜ੍ਹਾ ਚਿਰ ਪਹਿਲਾਂ ਸਰੀਰ ਨੂੰ ਅਲੋਪ ਕਰਨਾ ਕੀਤਾ। ਉਹਨਾਂ ਦੀ ਜਗ੍ਹਾ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਮਹਾਂਪੁਰਸ਼ ਹੁਣ ਇਸ ਟਾਈਮ ਮੌਜੂਦਾ ਮੁਖੀ ਹਨ। ਬਾਬਾ ਗੱਜਣ ਸਿੰਘ ਸਾਹਿਬ ਜੀ ਖਾਲਸਾ ਜੀ ਗੱਡੀ ਵਿੱਚ ਵਿਚਰਦੇ ਆਉਂਦਿਆਂ ਜਾਂਦਿਆਂ ਉਹਨਾਂ ਦੇ ਹੱਥ ਵਿੱਚ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਜਫਰਨਾਮੇ ਦੀ ਪੋਥੀ ਹਮੇਸ਼ਾ ਰਹਿੰਦੀ ਸੀ। ਗੱਡੀ ਵਿੱਚ ਜਾਂਦਿਆਂ ਵੀ ਪੜ੍ਹਦੇ ਰਹਿੰਦੇ ਸਨ। ਪੂਰੇ ਦਿਨ ਵਿੱਚ ਖਾਲਸਾ ਜੀ ਅਰਥਾਂ ਸਮੇਤ ਉਹਦਾ ਜਾਪ ਕਰਨਾ, ਇਹ ਬਾਬਾ ਜੀ ਬਾਬਾ ਗੱਜਣ ਸਿੰਘ ਸਾਹਿਬ ਜੀ ਹੁਣਾਂ ਦਾ ਜਿਹੜਾ ਨੇਮ ਸੀ। ਐਡੇ ਸਾਧੂ ਸਨ ਖਾਲਸਾ ਜੀ, ਵੱਡਾ ਬੋਲ ਸੀ ਉਹਨਾਂ ਦਾ। ਸੋ ਐਵੇਂ ਇਹ ਬਾਣੀਆਂ ਦੇ ਅਭਿਆਸੀ ਹੋਏ ਹਨ ਸਾਧੂ, ਜਿਨ੍ਹਾਂ ਨੇ ਖਾਲਸਾ ਜੀ ਬਾਣੀ ਦਾ ਜਾਪ ਜਪਿਆ ਹੈ, ਸਤਿਗੁਰਾਂ ਦੀ ਬਾਣੀ ਦਾ ਅਭਿਆਸ ਕੀਤਾ ਹੈ, ਉਹ ਗੁਰੂ ਮਹਾਰਾਜ ਅਕਾਲ ਪੁਰਖ ਦੇ ਬਿਲਕੁਲ ਨੇੜੇ ਖੜ੍ਹੇ ਹਨ।
ਨੇੜੇ ਕੀ ਖੜੇ ਹਨ, ਵਿੱਚ ਹੀ ਖਾਲਸਾ ਜੀ ਪ੍ਰਵੇਸ਼ ਕੀਤੇ ਹੋਏ ਹਨ। ਉਹਨਾਂ ਪ੍ਰਥਾਏ ਮਹਾਰਾਜ ਦਾ ਬੋਲ ਹੈ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੇ। ਜਿਵੇਂ ਜਲ ਸਮੁੰਦਰ ਤੇ ਸਮੁੰਦਰ ਦੀ ਲਹਿਰ ਦੋ ਨਹੀਂ ਹੋਇਆ ਕਰਦੀਆਂ, ਐਵੇਂ ਖਾਲਸਾ ਜੀ ਪਰਮੇਸ਼ਰ ਤੇ ਸਾਧੂ ਗੁਰੂ ਮਹਾਰਾਜ ਦੇ ਪਿਆਰੇ ਦੋ ਨਹੀਂ ਹੋਇਆ ਕਰਦੇ, ਇੱਕ ਹੀ ਹੋਇਆ ਕਰਦੇ। ਸੋ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਸਾਰੇ ਪਾਸੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਾਣੀ ਦਾ ਹੀ ਖਾਲਸਾ ਜੀ ਇਹ ਖੇਡ ਵਰਤ ਰਹੀ ਹੈ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਓ। ਇਹ ਗੁਰਬਾਣੀ ਹੀ ਹੈ ਖਾਲਸਾ ਜੀ ਜਿਹੜਾ ਆਸਰਾ ਦੇਣ ਵਾਲੀ ਹੈ, ਸੁੱਖ ਦੇਣ ਵਾਲੀ ਹੈ। ਤੇ ਇਹ ਸ਼ਬਦ ਹੀ ਹੈ ਖਾਲਸਾ ਜੀ ਜਿਹੜਾ ਮਨ ਨੂੰ ਮਾਰ ਸਕਦਾ। ਜਿਹਦਾ ਮਨ ਨਹੀਂ ਮਰਿਆ ਫਿਰ ਉਹ ਖਾਲਸਾ ਜੀ ਮਨਮੁਖ ਹੈ। ਗੁਰਮੁਖ ਆਪਣੇ ਮਨ ਨੂੰ ਮਾਰ ਕੇ ਬ੍ਰਹਮ ਗਿਆਨੀ ਦੀ ਜਿਹੜੀ ਖਾਲਸਾ ਜੀ ਪਦਵੀ ਹੈ ਉਹਨੂੰ ਹਾਸਲ ਕਰ ਲੈਂਦੇ ਆ। ਜਿਹੜੀ ਜਿਹੜੀ ਜਰਨ ਸ਼ਕਤੀ ਹੁੰਦੀ ਉਹਨੂੰ ਜਰ ਲੈਂਦੇ ਆ, ਜਿਹੜੀ ਚੀਜ਼ ਜਰੀ ਨਾ ਜਾਵੇ ਉਹਨੂੰ ਜਰ ਲੈਂਦੇ ਨੇ। ਐਸੇ ਗੁਰਮੁਖ ਕਹਿੰਦੇ ਨੇ ਬਚਨ ਆਉਂਦੇ ਗੁਰਮੁਖ ਆਪਣਾ ਮਨ ਮਾਰਿਆ, ਸ਼ਬਦ ਕਸਵੱਟੀ ਲਾਏ। ਸ਼ਬਦ ਦੀ ਕਸਵੱਟੀ ਲਾ ਕੇ ਹੀ ਖਾਲਸਾ ਜੀ ਗੁਰਮੁਖਾਂ ਨੇ ਆਪਣਾ ਮਨ ਮਾਰਨਾ ਕੀਤਾ ਹੈ। ਸੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਨਾਮ ਹੀ ਹੈ ਜਿਹੜਾ ਸਭ ਤੋਂ ਉੱਤਮ ਹੈ। ਜਿਨ੍ਹਾਂ ਨੇ ਆਪਣੇ ਸਤਿਗੁਰਾਂ ਦਾ ਨਾਮ ਧਿਆਉਣਾ ਕੀਤਾ ਹੈ, ਬਾਣੀ ਦਾ ਆਸਰਾ ਲਿਆ ਹੈ। ਬਾਣੀ ਖਾਲਸਾ ਜੀ ਐਸੇ ਸੁੱਖ ਦੇਣ ਵਾਲੀ ਹੈ, ਸਾਰਿਆਂ ਦੁੱਖਾਂ ਨੂੰ ਨਾਸ਼ ਕਰਨ ਵਾਲੀ ਹੈ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ, ਜਿਨ੍ਹਾਂ ਨੇ ਇਸ ਬਾਣੀ ਨੂੰ ਅਭਿਆਸ ਕਰਕੇ ਜਪਿਆ ਹੈ, ਮਨੋਂ ਤਨੋਂ ਜਪਿਆ ਹੈ, ਭਾਵਨਾ ਸ਼ਰਧਾ ਧਾਰ ਕੇ ਜਪਿਆ ਹੈ, ਉਹਨਾਂ ਦੇ ਵਾਰੇ ਨਿਆਰੇ ਹੋਏ ਹਨ ਖਾਲਸਾ ਜੀ। ਤੇ ਜਿਹੜੇ ਉੱਤੋਂ ਉੱਤੋਂ ਜਪਦੇ ਉਹਨਾਂ ਨੂੰ ਫਲ ਤੇ ਜ਼ਰੂਰ ਪ੍ਰਾਪਤ ਹੁੰਦਾ, ਪਰ ਸਦੀਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਤੇ ਖਾਲਸਾ ਜੀ ਇਸ ਕਰਕੇ ਨਿਤਾ ਪ੍ਰਤ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਬਾਣੀ ਦਾ ਜਾਪ ਕਰੀਏ, ਕਿਉਂਕਿ ਉਹੀ ਹਨ ਖਾਲਸਾ ਜੀ ਆਕਾਸ਼ਾਂ ਪਤਾਲਾਂ ਵਿੱਚ ਵਸਣ ਵਾਲਾ ਉਹ ਨਾਮ ਹੀ ਹੈ। ਉਹਦੇ ਹੀ ਖਾਲਸਾ ਜੀ ਸਾਜੇ ਹੋਏ ਸਾਰੇ ਖੰਡ ਬ੍ਰਹਮੰਡ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਇਹ ਉਹ ਸੱਚੇ ਦੇ ਹੀ ਹਨ, ਸਾਰੇ ਖੰਡ ਸੱਚੇ ਸਾਰੇ ਬ੍ਰਹਮੰਡ ਹਨ। ਇਸ ਕਰਕੇ ਖਾਲਸਾ ਜੀ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਦਾ ਆਦੇਸ਼ ਕਰੀਏ। ਮਹਾਰਾਜ ਕਹਿੰਦੇ ਨਾ ਬਾਣੀ ਵਿੱਚ ਜਪਜੀ ਸਾਹਿਬ ਜੀ ਦੀ ਵਿੱਚ ਆਦੇਸ਼ ਤਿਸੇ ਆਦੇਸ਼, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੂੰ ਯਾਦ ਕਰੀਏ, ਜਿਹਦਾ ਖਾਲਸਾ ਜੀ ਨਾ ਤਿਸ ਬਾਪ ਨਾ ਮਾਏ ਕਿਨ ਤੂੰ ਜਾਇਆ, ਜਿਹਦਾ ਨਾ ਕੋਈ ਮਾਂ ਹੈ ਨਾ ਕੋਈ ਪਿਓ ਹੈ, ਤੇ ਖਾਲਸਾ ਜੀ ਪਰ ਉਹ ਸਾਰੀ ਸ੍ਰਿਸ਼ਟੀ ਦਾ ਮਾਂ ਪਿਓ ਹੈ। ਐਸੇ ਦਾਤੇ ਨੂੰ, ਐਸੇ ਸ਼ਬਦ ਨੂੰ ਖਾਲਸਾ ਜੀ ਜਪਣਾ ਕਰੀਏ, ਧਿਆਨ ਧਾਰਨਾ ਕਰੀਏ, ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਇਹ ਖਾਲਸਾ ਜੀ ਉਪਦੇਸ਼ ਮਹਾਰਾਜ ਨੇ ਸਾਨੂੰ ਦੇਣਾ ਕੀਤਾ ਹੈ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਜਿਨ੍ਹਾਂ ਨੇ ਵਾਹਿਗੁਰੂ ਵਾਹਿਗੁਰੂ ਜਪਿਆ ਵਿੱਚ ਧਿਆਨ ਲਾਉਣਾ ਕੀਤਾ, ਉਹਨਾਂ ਨੇ ਫਿਰ ਜਾਣ ਲਿਆ ਹੈ ਉਸ ਦਾਤੇ ਨੂੰ। ਮਹਾਰਾਜ ਕਿਰਪਾ ਕਰਨ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ।
ਇਹ ਹੱਡ ਬੀਤੀ ਖਾਲਸਾ ਜੀ ਜੋ ਆਈ ਹੈ, ਇੱਕ ਪਰਿਵਾਰ ਨੇ ਸੁਣਾਉਣਾ ਕੀਤੀ ਭਾਈ ਸਾਹਿਬ ਹੁਣਾਂ ਨੇ। ਚਲੋ ਐਵੇਂ ਦੀਆਂ ਹੱਡ ਬੀਤੀਆਂ ਖਾਲਸਾ ਜੀ ਲੋਕ ਤੇ ਯਕੀਨ ਨਹੀਂ ਕਰਦੇ ਜਿਹੜੀ ਇਹ ਹੱਡ ਬੀਤੀ ਸੁਣਾ ਰਹੇ ਹਾਂ, ਪਰ ਦਾਸ ਤੇ ਆਪਣੀਆਂ ਅੱਖਾਂ ਨਾਲ ਹੁਣ ਦਲ ਪੰਥ ਨਾਲ ਵਿਚਰਦੇ ਹਾਂ ਤੇ ਖਾਲਸਾ ਜੀ ਇਹੋ ਜਿਹੀਆਂ ਚੀਜ਼ਾਂ ਬਹੁਤ ਨਜ਼ਰੀ ਆਉਂਦੀਆਂ। ਇਹ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਸਾਡੇ ਘਰ ਵਿੱਚ ਕੁਝ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਦੀ ਗੱਲ ਹੈ, ਸੋਲਾਂ ਪੰਦਰਾਂ ਸੋਲਾਂ ਦੀ ਗੱਲ ਹੈ ਕਿ ਮੇਰੀ ਘਰਵਾਲੀ ਨੂੰ ਪਹਿਲੀ ਵਾਰ ਰਾਤ ਨੂੰ ਬਹੁਤ ਜ਼ਿਆਦਾ ਦੱਬਾ ਪਿਆ, ਉੱਠ ਕੇ ਰੋਈ। ਪਹਿਲੀ ਵਾਰ ਜਦੋਂ ਸ਼ੁਰੂ ਹੋਇਆ ਇਹ ਕੰਮ, ਕਹਿੰਦਾ ਮੈਂ ਕੋਲ ਹੀ ਸਾਂ, ਮੈਂ ਉੱਠ ਕੇ ਪੁੱਛਿਆ ਕੀ ਗੱਲ ਹੋਈ ਹੈ। ਕਹਿੰਦੀ ਵੀ ਮੈਨੂੰ ਬਹੁਤ ਜ਼ਿਆਦਾ ਜਿਹੜਾ ਮਾੜਾ ਕੋਈ ਸਾਇਆ ਦਿਖਿਆ ਤੇ ਉਹਨੇ ਐਸਾ ਮੈਨੂੰ ਡਰਾ ਛੱਡਿਆ, ਮੇਰੀ ਰੂਹ ਤੱਕ ਕੰਬ ਗਈ ਹੈ। ਤੇ ਉਹ ਪਹਿਲੀ ਵਾਰ ਹੋਇਆ। ਮੈਂ ਉਹਨੂੰ ਕਿਹਾ ਵੀ ਕੋਈ ਨਹੀਂ, ਤੂੰ ਮਹਾਰਾਜ ਦੀ ਬਾਣੀ ਦਾ ਜਾਪ ਕਰ, ਕੀਰਤਨ ਸੋਹਲੇ ਦੀ ਬਾਣੀ ਦਾ ਜਾਪ ਕਰਕੇ ਅਸੀਂ ਸੌਂ ਗਏ। ਫਿਰ ਅਗਲੇ ਦਿਨ ਫਿਰ ਇੱਦਾਂ ਹੋਇਆ, ਫਿਰ ਹਫ਼ਤੇ ਹਫ਼ਤੇ ਬਾਅਦ ਹੋਣ ਲੱਗ ਪਿਆ, ਫਿਰ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਸ਼ੁਰੂ ਹੋ ਗਿਆ, ਇੱਦਾਂ ਹੁੰਦਾ ਰਹਿਣਾ। ਫਿਰ ਕਈ ਵਾਰ ਉਹਦੇ ਨੀਲ ਪੈ ਜਾਣੇ ਸਰੀਰ 'ਤੇ, ਲੱਤਾਂ 'ਤੇ, ਹੱਥਾਂ 'ਤੇ, ਧੌਣ 'ਤੇ। ਕਈ ਵਾਰ ਇੱਦਾਂ ਦਾ ਉਹਨੂੰ ਫੀਲ ਹੋਣਾ ਕਿ ਕੋਈ ਚੀਜ਼ ਜਿਹੜੀ ਹੈ ਨਾਲ ਭਾਰ ਪਾ ਕੇ ਬੈਠੀ ਹੈ, ਵੀ ਕੋਈ ਮੋਢਿਆਂ 'ਤੇ ਭਾਰ ਪਾ ਕੇ ਬੈਠਾ, ਇੱਦਾਂ ਦਾ ਉਹ ਕਹਿੰਦੀ ਸੀ ਮੈਨੂੰ ਫੀਲ ਹੁੰਦਾ ਵੀ ਮੈਂ ਕੀ ਕਰਾਂ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਨੂੰ ਇੱਦਾਂ ਲੱਗਦਾ ਵੀ ਕੋਈ ਚੀਜ਼ ਮੇਰੇ ਮੋਢਿਆਂ 'ਤੇ ਬੈਠੀ ਹੈ। ਹੁਣ ਖਾਲਸਾ ਜੀ ਆਪਾਂ ਨਰੋਲ ਸਰੀਰ ਨਾਲ ਜਦੋਂ ਘੁੰਮਦੇ ਹਾਂ ਆਪਣੇ ਨਾਲ, ਆਪਾਂ ਨੂੰ ਆਪਣੇ ਸਰੀਰ ਦਾ ਭਾਰ ਜਿਹੜਾ ਫੀਲ ਨਹੀਂ ਹੁੰਦਾ, ਮਹਿਸੂਸ ਨਹੀਂ ਹੁੰਦਾ। ਕਹਿੰਦੇ ਪਰ ਜਦੋਂ ਹੁਣ ਆਪਣੇ ਸਿਰ ਉੱਤੇ ਕੋਈ ਚੀਜ਼ ਚੁੱਕ ਲਵਾਂਗੇ ਫਿਰ ਭਾਰ ਮਹਿਸੂਸ ਹੋਵੇਗਾ। ਐਵੇਂ ਹੀ ਖਾਲਸਾ ਜੀ ਹੁੰਦੀ ਹੈ, ਜਿਹੜੀ ਚੀਜ਼ ਵੜ ਜਾਵੇ ਫਿਰ ਉਹ ਭਾਰ ਪਾਉਂਦੀ ਹੈ ਸਰੀਰ ਦੇ ਉੱਤੇ, ਮਾਰਦੀ ਹੈ ਸਰੀਰ ਨੂੰ, ਸਰੀਰ ਨੂੰ ਖਾਂਦੀ ਹੈ। ਕਿਉਂਕਿ ਜਿਸ ਵੇਲੇ ਖਾਲਸਾ ਜੀ ਸੰਤ ਬਾਬਾ ਜੀ ਬਾਬਾ ਈਸ਼ਰ ਸਿੰਘ ਸਾਹਿਬ ਰਾੜਾ ਸਾਹਿਬ ਵਾਲੇ ਮਹਾਂਪੁਰਸ਼, ਉਹਨਾਂ ਦੇ ਕੋਲ ਸੁਲੇਮਾਨ ਆਇਆ ਸੀ ਜਿਹੜਾ ਖਾਲਸਾ ਜੀ ਪ੍ਰੇਤ, ਤੇ ਉਹ ਜਦੋਂ ਰੂਹ ਆਈ ਸੀ ਉਹਦੀ, ਉਹਨਾਂ ਨਾਲ ਸਾਰਾ ਬਚਨ ਬਲਾਸ ਹੈਗਾ ਆ। ਤੇ ਉਹਨੇ ਮਹਾਰਾਜ ਜੀਆਂ ਨੇ ਪੁੱਛਣਾ ਕੀਤਾ ਸੀ ਸੰਤਾਂ ਨੇ ਵੀ ਤੁਸੀਂ ਖਾਂਦੇ ਕੀ ਹੋ? ਤੇ ਉਹ ਕਹਿੰਦਾ ਸੀ ਮਹਾਰਾਜ ਅਸੀਂ ਜੰਗਲ ਵਿੱਚ ਕੱਚਾ ਮਾਸ ਖਾਂਦੇ ਹਾਂ ਜਾਂ ਲਹੂ ਪੀਂਦੇ ਹਾਂ। ਤੇ ਕਹਿੰਦੇ ਜੇ ਕੋਈ ਜਾਨਵਰ ਮਿਲ ਜੇ ਉਹਦੇ ਵਿੱਚੋਂ ਪੀਂਦੇ ਹਾਂ, ਤੇ ਜੇ ਕੋਈ ਮਾੜਾ ਸਰੀਰ ਮਿਲ ਜੇ ਉਹਦੇ ਵਿੱਚੋਂ ਪੀਂਦੇ ਹਾਂ। ਸੋ ਇਹ ਉਹਨਾਂ ਦੀ ਖੁਰਾਕ ਹੈ ਖਾਲਸਾ ਜੀ। ਸੋ ਇਸੇ ਕਰਕੇ ਕਈਆਂ ਨੂੰ ਜਦੋਂ ਇਹੋ ਜਿਹਾ ਸਾਇਆ ਹੁੰਦਾ ਉਹ ਕਮਜ਼ੋਰ ਹੋਣ ਲੱਗ ਪੈਂਦੇ ਆ, ਡਿੱਗਣ ਡੋਲਣ ਲੱਗ ਪੈਂਦੇ ਆ। ਸੋ ਮਹਾਰਾਜ ਕਿਰਪਾ ਹੀ ਕਰਨ, ਸੱਚੇ ਪਾਤਸ਼ਾਹ ਬਚਾ ਕੇ ਰੱਖਣ। ਬਾਣੀਆਂ ਦਾ ਪ੍ਰਭਾਵ ਖਾਲਸਾ ਜੀ, ਬਾਣੀ ਦਾ ਜਪ ਜਾਪ ਕਰਦੇ ਰਹੀਏ ਫਿਰ ਦਾਤੇ ਦੀ ਵੱਡੀ ਖੁਸ਼ੀ ਪ੍ਰਾਪਤ ਹੁੰਦੀ ਹੈ। ਉਹ ਭਾਈ ਸਾਹਿਬ ਜੀ ਕਹਿੰਦੇ ਵੀ ਸਾਨੂੰ ਨਾ ਇੱਦਾਂ ਅਸੀਂ ਬੜੇ ਪੰਡਤਾਂ ਪੁੰਡਤਾਂ ਕੋ ਗਏ, ਸਿਆਣਿਆਂ ਕੋ ਗਏ, ਪਰ ਹੱਲ ਨਾ ਕੋਈ ਹੋਵੇ। ਤੇ ਇੱਕ ਵਾਰ ਨਾ ਅਸੀਂ ਕਿਸੇ ਨਾਲ ਗੱਲ ਕੀਤੀ, ਕੋਈ ਕਿਸੇ ਨੇ ਸਾਨੂੰ ਦੱਸਿਆ ਸੀ ਵੀ ਅੰਮ੍ਰਿਤਧਾਰੀ ਸਿੱਖ ਹੈ, ਉਹਦੇ ਕੋਲੇ ਜਾਓ, ਕੋਈ ਤੁਹਾਨੂੰ ਰਾਹ ਵਿਖਾਵੇਗਾ। ਅਸੀਂ ਉਹਦੇ ਕੋਲੇ ਗਏ, ਉਹਨੂੰ ਦੱਸਿਆ ਵੀ ਇੱਦਾਂ ਇੱਦਾਂ। ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦਾ ਸੀ। ਉਹ ਕਹਿੰਦਾ ਵੀ ਤੁਸੀਂ ਦੋਵੇਂ ਜੀ ਨਾ ਪਹਿਲਾਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਣਾ, ਉੱਥੇ ਇਸ਼ਨਾਨ ਕਰਨਾ, ਕੇਸੀ ਕੇਸੀ ਇਸ਼ਨਾਨ ਕਰਕੇ ਤੇ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਜਾਣਾ, ਉੱਥੇ ਸੇਵਾ ਕਰਨੀ ਤੇ ਸ਼ਹੀਦਾਂ ਅੱਗੇ ਅਰਦਾਸ ਕਰਨੀ, ਉੱਥੋਂ ਜੋਤ ਦਾ ਘਿਓ ਲੈ ਕੇ ਆਉਣਾ, ਸਿਰ ਵਿੱਚ ਮਲਣਾ, ਸਰੀਰ 'ਤੇ ਮਲਣਾ, ਮਹਾਰਾਜ ਕਿਰਪਾ ਕਰਨਗੇ। ਇੱਦਾਂ ਸਤਿਗੁਰਾਂ ਦੀ ਕਿਰਪਾ ਨਾਲ ਚਲੋ ਕੁਛ ਕੁਛ ਦਿਨ ਬਚਾਅ ਹੋਣ ਲੱਗ ਪਿਆ, ਪਰ ਪੂਰਾ ਅਸਰ ਹਟਦਾ ਨਹੀਂ ਸੀ। ਤੇ ਫਿਰ ਅਸੀਂ ਫੇਰ ਗਏ, ਉਹਨਾਂ ਨੇ ਕਿਹਾ ਵੀ ਉੱਥੇ ਸੰਗਤ ਚੁਪਹਿਰਾ ਕੱਟਦੀ ਹੈ, ਤੁਸੀਂ ਸੰਗਤ ਵਿੱਚ ਹਾਜ਼ਰੀ ਭਰਿਆ ਕਰੋ।
ਕਹਿੰਦੇ ਅਸੀਂ ਉਹਨਾਂ ਦਾ ਬਚਨ ਮੰਨ ਕੇ ਸੰਗਤ ਵਿੱਚ ਹਾਜ਼ਰੀ ਭਰਨ ਲੱਗ ਪਏ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਚੁਪਹਿਰੇ ਅਸੀਂ ਪੰਜ ਛੇ ਕੱਟੇ। ਇਹ ਬਹੁਤ ਜਿੱਦ ਕਰਦੀ ਸੀ, ਜਾਂਦੀ ਨਹੀਂ ਸੀ, ਪਰ ਮੈਂ ਧੱਕੇ ਨਾਲ ਲੈ ਕੇ ਜਾਂਦੇ ਸਾਂ। ਜਦੋਂ ਉੱਥੇ ਜਾਂਦੀ ਸੀ ਬਿਲਕੁਲ ਠੀਕ ਹੋ ਜਾਂਦੀ ਸੀ, ਤੇ ਜਦੋਂ ਉੱਥੋਂ ਅਸੀਂ ਬਾਹਰ ਆ ਜਾਂਦੇ ਹਾਂ ਫਿਰ ਕਹਿੰਦੀ ਸੀ ਮੇਰੇ ਸਰੀਰ ਤੇ ਭਾਰ ਪੈ ਗਿਆ। ਮੈਂ ਖੁਦ ਤੰਗ ਹੋ ਗਿਆ ਸਾਂ ਇੰਨੇ ਚਿਰ ਤੋਂ ਇਹ ਗੱਲਾਂ ਸੁਣ ਸੁਣ ਕੇ, ਤੇ ਮੈਨੂੰ ਤੇ ਕੁਝ ਨਜ਼ਰ ਨਹੀਂ ਆਉਣਾ, ਨਾ ਕੋਈ ਗੱਲ ਹੋਣੀ। ਮੈਨੂੰ ਕਹਿਣਾ, ਮੈਨੂੰ ਲੱਗਣਾ ਇਹ ਝੂਠ ਮਾਰਦੀ ਹੈ, ਪਾਗਲ ਹੈ, ਵੀ ਇਹ ਜਾਣ ਕੇ ਕਰਦੀ ਹੈ। ਇੱਦਾਂ ਹੋ ਜਾਂਦਾ ਖਾਲਸਾ ਜੀ, ਪਰ ਜਿਹਦੇ ਉੱਤੇ ਬੀਤ ਰਹੀ ਹੁੰਦੀ ਹੈ ਉਹਨੂੰ ਪਤਾ ਹੁੰਦਾ, ਸਮਝਣੀ ਚਾਹੀਦੀ ਹਰ ਬੰਦੇ ਦੀ ਗੱਲ। ਸੋ ਇਵੇਂ ਕਰਦਿਆਂ ਕਰਾਉਂਦਿਆਂ ਜੀ ਇੱਕ ਵਾਰ ਚੁਪਹਿਰਾ ਸਾਹਿਬ ਕੱਟਦਿਆਂ ਵੀਰ ਕਹਿੰਦਾ ਵੀ ਮੇਰੇ ਮਨ ਵਿੱਚ ਵੀ ਆ ਗਈ ਮਹਾਰਾਜ ਕਿ ਇਹੋ ਜਿਹੀ ਬਿਪਤਾ ਗਲ ਪਈ ਆ ਵੀ ਕੋਈ ਸਾਨੂੰ ਰਾਹ ਵਿਖਾਓ। ਤੇ ਕਹਿੰਦਾ ਵੀ ਉਹ ਚੀਜ਼ ਕਰਕੇ ਸਾਡਾ ਉਦੋਂ ਤੋਂ ਕਾਰੋਬਾਰ ਵਿੱਚ ਬੜਾ ਪ੍ਰਭਾਵ ਪਿਆ ਸੀ, ਠੱਪ ਹੋਣ ਲੱਗ ਪਿਆ ਸੀ ਕੰਮ, ਬਹੁਤ ਥੱਲੇ ਚਲਾ ਗਿਆ ਸੀ ਕੰਮ। ਪੈਸੇ ਜਿਹੜੇ ਸੀ ਉਹ ਹੱਥ 'ਚ ਨਹੀਂ ਸੀ ਆਉਂਦੇ ਤੇ ਬਹੁਤ ਲੋਕਾਂ ਕੋਲੇ ਪੈਸੇ ਮਰ ਗਏ ਸੀ, ਕੋਈ ਪੈਸੇ ਨਹੀਂ ਸੀ ਦਿੰਦਾ ਤੇ ਆਪਣੇ ਘਰ ਰੋਟੀ ਤੋਂ ਵੀ ਤੰਗ ਹੋਣ ਲੱਗ ਪਏ। ਇੱਦਾਂ ਦਾ ਹਾਲਾਤ ਹੋ ਗਿਆ। ਤੇ ਖਾਲਸਾ ਜੀ ਉਹ ਫਿਰ ਜਦੋਂ ਇਹ ਗੱਲ ਹੋਈ ਆ ਤੇ ਉਸ ਤੋਂ ਬਾਅਦ ਕਹਿੰਦੇ ਸ਼ਹੀਦਾਂ ਸਾਹਿਬ ਅਸੀਂ ਗਏ ਆ, ਉੱਥੇ ਸਾਨੂੰ ਨਾ ਬਜ਼ੁਰਗ ਮਿਲੇ ਇੱਦਾਂ ਅਚਾਨਕ ਕੁਦਰਤੀ ਬਜ਼ੁਰਗ ਮਿਲੇ ਨੇ। ਉਹਨਾਂ ਜਿੱਦਾਂ ਚੁਪਹਿਰਾ ਸਾਹਿਬ ਕੱਟਦੇ ਸਾਂ ਲਾਗੇ ਬੈਠੇ ਸੀ ਬਜ਼ੁਰਗ, ਅਸੀਂ ਪਹਿਲਾਂ ਚੱਲ ਗਏ ਸਾਂ, ਅਜੇ ਸ਼ੁਰੂ ਨਹੀਂ ਸੀ ਹੋਇਆ। ਉਹ ਬਜ਼ੁਰਗ ਮਿਲੇ, ਗੱਲਾਂ ਬਾਤਾਂ ਕਰਦੇ ਆ, ਉਹਨਾਂ ਮੇਰੀ ਘਰ ਵਾਲੀ ਵੱਲ ਉਹਨਾਂ ਨੇ ਬੜੇ ਗੌਰ ਨਾਲ ਵੇਖਿਆ, ਬੜੇ ਜਿੱਦਾਂ ਟਿਕ ਟਕੀ ਟਿਕਾ ਕੇ ਨਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਪੂ ਜੀ ਕੀ ਗੱਲ ਹੈ? ਤੇ ਉਹ ਮੈਨੂੰ ਕਹਿੰਦੇ ਇਹਨਾਂ ਨੂੰ ਕੁਝ ਇਹਨੂੰ ਕੁਝ ਹੋਇਆ? ਤੇ ਮੈਂ ਉਹਨਾਂ ਨੂੰ ਆਖਿਆ ਵੀ ਨਹੀਂ ਬਾਬਾ ਜੀ। ਕਹਿੰਦੇ ਨਹੀਂ ਨਹੀਂ ਇਹਨੂੰ ਕੁਛ ਹੋਇਆ। ਤੇ ਉਹ ਕਹਿੰਦੇ ਧੀਏ ਤੈਨੂੰ ਕੀ ਹੋਇਆ? ਤੇ ਉਹ ਕਹਿੰਦੀ ਬਾਬਾ ਜੀ ਮੈਂ ਬਹੁਤ ਦੁਖੀ ਹਾਂ ਵੀ ਮੇਰੇ ਤੇ ਇੱਦਾਂ ਲੱਗਦਾ ਜਿੱਦਾਂ ਸਰੀਰ 'ਤੇ ਕੋਈ ਚੀਜ਼ ਬੈਠੀ ਹੁੰਦੀ ਹੈ। ਤੇ ਉਹ ਮਹਾਂਪੁਰਸ਼ ਕਹਿੰਦੇ ਕੋਈ ਕੁਦਰਤੀ ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਵਰਤਣੀ ਸੀ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ 'ਤੇ। ਉਹ ਕਹਿਣ ਲੱਗੇ ਵੀ ਇਹ ਇਹਦੇ ਨਾਲ ਕੋਈ ਚੀਜ਼ ਤੁਰੀ ਫਿਰਦੀ, ਉਹਦਾ ਪ੍ਰਭਾਵ ਹੈ ਇਹਨੂੰ, ਇਹ ਇੱਥੇ ਤੇ ਆਈ ਨਹੀਂ, ਅੰਦਰ ਨਹੀਂ ਆ ਸਕਦੀ ਉਹ, ਪਰ ਇਹ 'ਤੇ ਪ੍ਰਭਾਵ ਜ਼ਰੂਰ ਹੈਗਾ, ਉਹਦੇ ਉਹਦੇ ਲੱਛਣ ਇਹਦੇ ਸਰੀਰ 'ਤੇ ਨਜ਼ਰ ਆਉਂਦੇ ਨੇ। ਤੇ ਕਹਿੰਦੇ ਅਸੀਂ ਉਹਨੂੰ ਉਹਨਾਂ ਨੂੰ ਪੁੱਛਿਆ ਵੀ ਕੀ ਕਰੀਏ, ਕਿਵੇਂ ਕਰੀਏ? ਉਹ ਕਹਿੰਦੇ ਵੀ ਤੁਸੀਂ ਚੰਡੀ ਦਾ ਜਾਪ ਕਰਾਓ, ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਚੰਡੀ ਦਾ ਪਾਠ ਇਹਦੇ ਲਾਗੇ ਕਰਿਆ ਕਰੋ। ਤੇ ਦੂਜੀ ਗੱਲ ਸ਼ਹੀਦਾਂ ਨੂੰ ਚੇਤੇ ਕਰੋ ਜਿੰਨਾ ਕਰ ਸਕਦੇ। ਫਿਰ ਉਹ ਦੂਸਰੀ ਫਿਰ ਉਹਨਾਂ ਨੇ ਕਿਹਾ ਵੀ ਚੰਡੀ ਦਾ ਜਾਪ ਸਿੰਘ ਘਰੇ ਸੱਦ ਕੇ ਕਰਾਉਣਾ ਕਰੋ। ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਨੇ ਵਾਹਿਗੁਰੂ ਜਾਣੇ ਕਿਵੇਂ ਕਾਰਜ ਕਰਕੇ ਤੇ ਚੰਡੀ ਦਾ ਜਾਪ ਘਰੇ ਕਰਾਉਣਾ ਸ਼ੁਰੂ ਕੀਤਾ। ਜਦੋਂ ਚੰਡੀ ਦਾ ਜਾਪ ਕੀਤਾ ਨਾ, ਤੇ ਵੇਖੋ ਹੁਣ ਰਾਹ ਕਿੱਥੋਂ ਪਿਆ, ਸਾਧੂ ਨੇ ਕਿਸੇ ਨੇ ਰਾਹ ਪਿਆ, ਉਹਨੇ ਪਾਇਆ ਜਿਹੜਾ ਬਾਬਾ ਦੀਪ ਸਿੰਘ ਨੂੰ ਮੰਨਦਾ ਸੀ। ਬਾਬਾ ਦੀਪ ਸਿੰਘ ਸਾਹਿਬ ਦੇ ਜਾ ਕੇ ਦਰ ਤੇ ਜਾ ਕੇ ਹੋਰ ਰਾਹ ਖੁੱਲ੍ਹ ਗਏ। ਚੰਡੀ ਦਾ ਜਾਪ ਕਰਾਇਆ ਖਾਲਸਾ ਜੀ। ਜਿਸ ਦਿਨ ਤਿਲਕ ਲੱਗਣੇ ਸਨ, ਚਟੰਗਾ ਹੋਣਾ ਸੀ, ਕਿਉਂਕਿ ਚਟੰਗਾ ਹੀ ਇਹਨਾਂ ਚੀਜ਼ਾਂ ਨੂੰ ਕੱਢਦਾ, ਉੱਦਾਂ ਨਹੀਂ ਨਿਕਲਦੀਆਂ। ਜਦੋਂ ਚਟੰਗਾ ਕੀਤਾ ਤੇ ਖਾਲਸਾ ਜੀ ਉਹ ਮਾਈ ਦੇ ਵਿੱਚ ਜਿਹੜੀ ਚੀਜ਼ ਇੰਨੇ ਚਿਰਾਂ ਤੋਂ ਸੁੱਤੀ ਸੀ ਉਹ ਬੋਲ ਪਈ। ਉਹ ਕਹਿੰਦਾ ਵੀ ਮੈਨੂੰ ਕਿਸੇ ਨੇ ਲਾਇਆ, ਸਾਰੀ ਵਾਰਤਾ ਉਹਨੇ ਸੁਣਾਈ। ਉਹਨੇ।
ਜਦੋਂ ਵਾਰਤਾ ਖਾਲਸਾ ਜੀ ਸਾਰੀ ਸੁਣਾਈ ਤੇ ਉਹਦੇ ਵਿੱਚ ਨਾਂ ਜਿਹੜਾ ਆਪਣੇ ਪਰਿਵਾਰਾਂ ਦਾ ਆਇਆ, ਆਪਣੇ ਜਿਹੜੇ, ਕਿਉਂਕਿ ਵੇਖੋ ਖਾਲਸਾ ਜੀ ਇਹ ਰਿਸ਼ਤੇ ਨੇ ਤੇ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਹਨੇ ਕੀਤਾ, ਕੁਦਰਤੀ ਉੱਦਾਂ ਨੋਰਮਲ ਗੱਲ ਦੱਸਦਾ ਕਿ ਪਰਿਵਾਰ ਦੇ ਜੀ ਤੇ ਉਹਨਾਂ ਨੇ ਖਾਲਸਾ ਜੀ ਉਹ ਮਾਈ ਤੇ ਕੀਤਾ ਸੀ ਕੁਛ, ਉਹਦੇ ਪਿੱਛੇ ਕੋਈ ਮਾੜੀ ਰੂਹ ਲਾਈ ਸੀ ਤੇ ਉਹ ਮਾੜੀ ਮਾੜੀ ਰੂਹ ਜਿਹੜੀ ਸੀ ਉਹਨੂੰ ਇਸ ਕਰਕੇ ਲਾਇਆ ਸੀ ਵੀ ਇਹਦੀ ਰੂਹ ਨੂੰ ਕੱਢ ਕੇ ਲਿਆ। ਪਰ ਮੈਂ ਇੱਕੋ ਗੱਲ ਕਹਿਣਾ, ਮਾਰਨ ਵਾਲਾ ਦਾਤਾ ਹੈ, ਰੱਖਣ ਵਾਲਾ ਵੀ ਦਾਤਾ ਹੈ, ਉਹਦੇ ਤੋਂ ਬਿਨਾਂ ਨਾ ਕੋਈ ਮਾਰ ਸਕਦਾ ਨਾ ਕੋਈ ਰੱਖ ਸਕਦਾ। ਝੋਰਾ ਕਿਸੇ ਗੱਲ ਦਾ ਨਹੀਂ ਕਰਨਾ ਚਾਹੀਦਾ, ਨਾ ਕਿਸੇ ਬਾਬੇ ਦਾ ਸਰਾਪ ਮਾਰਦਾ। ਹਾਂ, ਕੋਈ ਸਾਧੂ ਹੋਵੇ ਪੂਰਾ, ਜਿਹਨੇ ਆਪਣੇ ਅੰਦਰ ਦੇ ਪੰਜੇ ਹੀ ਮਾਰੇ ਹੋਣ ਤੇ ਅਕਾਲ ਪੁਰਖ ਨਾਲ ਭੇਦ ਹੋਵੇ, ਉਹਦਾ ਬਚਨ ਜਿਹੜਾ ਹੁੰਦਾ ਉਹ ਕੰਮ ਕਰਦਾ। ਬਾਕੀ ਆ ਜਿਹੜੇ ਰਾਹਗੀਰੀ ਤੁਰੇ ਤਰੇ ਫਿਰਦੇ, ਇਹਨਾਂ ਦਾ ਕੋਈ ਕੰਮ ਨਹੀਂ ਕਰਦਾ। ਜੇ ਮਨੁੱਖ ਆਪ ਬਾਣੀ ਦਾ ਅਭਿਆਸੀ ਆ ਨਾ, ਉਹ ਤੇ ਕਿਸੇ ਦਾ ਨਾ ਕੋਈ ਪੁੰਨ ਲੱਗਦਾ ਨਾ ਪਾਪ ਲੱਗਦਾ, ਉਹ ਆਪਣੇ ਆਨੰਦ ਵਿੱਚ ਹੀ ਸੁੱਖ ਮਾਣਦਾ। ਸੋ ਉਹਨੇ ਸਾਰਾ ਹੀ ਫਿਰ ਖਾਲਸਾ ਜੀ ਬੋਲ ਕੇ ਦੱਸਿਆ ਵੀ ਇੱਦਾਂ ਪਰਿਵਾਰ ਦੇ ਜੀਆਂ ਨੇ ਕੀਤਾ, ਕਾਹਦੇ ਵਾਸਤੇ ਕੀਤਾ, ਇਸੇ ਕਰਕੇ ਕੀਤਾ ਵੀ ਇਹ ਇੱਥੋਂ ਇਹ ਮਰ ਜਾਵੇ ਤੇ ਮਰ ਕਾਹਦੇ ਵਾਸਤੇ ਜਾਵੇ। ਖਾਲਸਾ ਜੀ ਉਹ ਜਿਹੜੀ ਮਾਤਾ ਸੀ ਬਹੁਤ ਚੰਗੀ ਸੀ ਤੇ ਉਹ ਜਿਹੜੇ ਭਾਈ ਸਾਹਿਬ ਦਾ ਪਰਿਵਾਰ ਸੀ, ਜਿਹੜਾ ਉਹਦਾ ਸਹੁਰਾ ਪਰਿਵਾਰ ਸੀ, ਉਹਨਾਂ ਦੋਵਾਂ ਦੇ ਨਾਂ ਜਿਹੜੀ ਸੀ ਜ਼ਮੀਨ ਸੀ ਬਜ਼ੁਰਗਾਂ ਦੇ, ਸੱਤ ਕਿੱਲੇ ਜ਼ਮੀਨ ਸੀ ਦੋਵਾਂ ਬਜ਼ੁਰਗਾਂ ਦੇ, ਬੀਬੀ ਭਾਪੇ ਉਹਨਾਂ ਦੇ। ਤੇ ਤੇ ਉਹ ਬਾਕੀ ਜਿਹੜੇ ਮੁੰਡੇ ਸੀ ਉਹ ਥੋੜ੍ਹੇ ਅਮਲੀ ਸੀਗੇ ਤੇ ਅਮਲੀ ਹੋਣ ਕਰਕੇ ਉਹਨਾਂ ਨੂੰ ਵੰਡ ਵੰਡਈਆ ਜਿਹੜਾ ਆਉਣਾ ਉਹ ਕਰਤਾ। ਤੇ ਜਿਹੜਾ ਇਹ ਜਿਹੜਾ ਵੰਡ ਵੰਡਈਆ ਹੋਣਾ ਸੀ, ਇਹ ਬਜ਼ੁਰਗ ਕਹਿੰਦੇ ਸੀ ਵੀ ਅਸੀਂ ਇਸੇ ਪੁੱਤ ਨੂੰ ਦੇਣਾ, ਸਾਡਾ ਪੁੱਤ ਲਾਇਕ। ਇਸੇ ਚੱਕਰ ਵਿੱਚ ਖਾਲਸਾ ਜੀ ਉਹ ਮਾਈ ਜਿਹੜੀ ਸੀ ਪੜ੍ਹੀ ਲਿਖੀ ਸੀ, ਭਾਈ ਸਾਹਿਬ ਜਿਹੜੇ ਸਨ ਉਹ ਥੋੜ੍ਹੇ ਜਿਹੇ ਭੋਲੇ ਸਨ, ਅਣਭੋਲ ਸਨ, ਉਹ ਮਾਈ ਹੀ ਸਾਰੇ ਕਾਰਜ ਕਰਦੀ ਸੀ, ਉਹਨਾਂ ਦੀ ਸੇਵਾ ਕਰਦੀ ਸੀ। ਇਸ ਕਰਕੇ ਉਹਦੇ ਪਿੱਛੇ ਖਾਲਸਾ ਜੀ ਪਰਿਵਾਰ ਦੇ ਜੀਆਂ ਨੇ ਉਹ ਮਾੜੀ ਸ਼ੈ ਲਾਉਣਾ ਕੀਤੀ। ਐਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਕਹਿੰਦੇ ਕਿਰਪਾ ਵਰਤੀ। ਫਿਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੇ ਕਹਿੰਦੇ ਘਰ ਅਸੀਂ ਜਾਂਦੇ ਹਾਂ, ਉਦੋਂ ਫਿਰ ਉਹ ਜਦੋਂ ਚਟੰਗੇ 'ਚ ਬੋਲੀ, ਫਿਰ ਉਹ ਖਾਲਸਾ ਜੀ ਨਿਕਲ ਗਈ ਸੀ। ਮਹਾਰਾਜ ਨੇ ਮਿਹਰਾਂ ਕਰ ਦਿੱਤੀਆਂ ਸੀ। ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਕਹਿੰਦੇ ਘਰ ਵਿੱਚ ਸਾਡੇ ਜਗਦੀ ਆ। ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੇ ਪੈਸੇ ਫਸੇ ਸੀ, ਕੰਮਕਾਰ ਠੱਪ ਹੋਇਆ ਸੀ, ਸਾਰਾ ਚੜ੍ਹਦੀ ਕਲਾ ਵਿੱਚ ਹੋ ਗਿਆ। ਮਹਾਰਾਜ ਦੀ ਰਹਿਮਤ ਹੋ ਗਈ, ਸਤਿਗੁਰਾਂ ਨੇ ਘਰ ਵਿੱਚ ਸੁੱਖ ਵਰਤਾ ਦਿੱਤਾ। ਸੋ ਖਾਲਸਾ ਜੀ ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੀ ਕਾਰਜ ਹੁੰਦੇ ਆ, ਇਹ ਮਹਾਰਾਜ ਹੀ ਬਿੱਧ ਬਣਾਉਂਦੇ ਆ। ਵੇਖੋ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਤੇ ਖਾਲਸਾ ਜੀ ਨਾ ਰਸਤਾ ਲੱਭਦਾ। ਫਿਰ ਉਸ ਦਿਨ ਤੋਂ ਬਾਅਦ ਉਹਨਾਂ ਦੋਹਾਂ ਜੀਆਂ ਨੇ, ਖਾਲਸਾ ਜੀ ਦੱਸਦੇ ਨੇ ਉਹ ਭਾਈ ਸਾਹਿਬ ਵੀ ਅਸੀਂ ਦੋਹਾਂ ਜੀਆਂ ਨੇ ਤੇ ਮਹਾਰਾਜ ਦੇ ਦਰ ਜਾ ਕੇ ਅੰਮ੍ਰਿਤਧਾਰੀ ਅੰਮ੍ਰਿਤਪਾਨ ਕੀਤਾ, ਗੁਰੂ ਕੇ ਸਿੱਖ ਸਜੇ। ਹੁਣ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਅਸੀਂ ਹਰ ਐਤਵਾਰ ਚਲੇ ਜਾਂਦੇ ਹਾਂ, ਦੋਵਾਂ ਚੋਂ ਇੱਕ ਜਾਣਾ ਚਲਾ ਜਾਂਦਾ। ਜੇ ਨਾ ਜਾ ਹੋਵੇ ਤੇ ਫਿਰ ਅਸੀਂ ਅਗਲੇ ਐਤਵਾਰ ਵੀ ਚਲੇ ਜਾਈਦਾ, ਹਫ਼ਤੇ 'ਚ ਦੋ ਵਾਰ ਵੀ ਚਲੇ ਜਾਈਦਾ, ਪੂਰਾ ਕਰ ਲਈਦਾ ਸਮਾਂ।
ਤੇ ਐਵੇਂ ਮਹਾਰਾਜ ਨੇ ਕਿਰਪਾ ਕੀਤੀ ਖਾਲਸਾ ਜੀ, ਐਵੇਂ ਸਤਿਗੁਰਾਂ ਨੇ ਕਾਜ ਸਵਾਰੇ। ਇਹ ਖਾਲਸਾ ਜੀ ਹੱਡ ਬੀਤੀ ਸੀ। ਦਾਸ ਮਾਫੀ ਚਾਹੁੰਦਾ ਕਿ ਥੋੜ੍ਹਾ ਜਿਹਾ ਰੁਝੇਵੇਂ ਕਰਕੇ ਦਾਸ ਬਿਜ਼ੀ ਹੈ। ਤੇ ਖਾਲਸਾ ਜੀ ਕੱਲ੍ਹ ਨੂੰ, ਕੱਲ੍ਹ ਸੋਮਵਾਰ ਹੈ, ਕੱਲ੍ਹ ਦੀ ਵੀਡੀਓ ਵਿੱਚ ਸ਼ਾਮਾਂ ਨੂੰ ਮਹਾਰਾਜ ਨੇ ਮਿਹਰ ਕੀਤੀ ਤੇ ਆਪਾਂ ਜਿਹੜਾ ਉਹ ਸੋਨੇ ਦੀ ਸੇਵਾ ਬਾਬਾ ਨੋਧ ਸਿੰਘ ਸਾਹਿਬ ਦੇ ਸਮਾਧੇ ਤੇ ਕਰ ਰਹੇ ਹਾਂ, ਉਹਦੀ ਉਹ ਸਾਰਾ ਕੁਝ ਮਿਲ ਚੁੱਕਾ। ਕੱਲ੍ਹ ਦੀ ਵੀਡੀਓ ਵਿੱਚ ਆਪਾਂ ਉਹਦੀਆਂ ਫੋਟੋਆਂ ਪਾ ਕੇ YouTube 'ਤੇ ਫਿਰ ਕੱਲ੍ਹ ਨੂੰ ਸ਼ਾਮਾਂ ਨੂੰ ਸਾਢੇ ਅੱਠ ਜਾਂ ਨੌ ਵਜੇ ਬਾਬਾ ਜੀ ਨੂੰ ਭੇਟ ਕਰਾਂਗੇ। ਮਹਾਰਾਜ ਕਿਰਪਾ ਕਰਨ। ਮੈਂ ਉਹਦੇ ਲਈ ਖਿਮਾ ਚਾਹੁੰਦਾ ਕਿਉਂਕਿ ਮੈਂ ਦੱਸ ਨਹੀਂ ਸਕਦਾ ਵਾਹਿਗੁਰੂ ਜੀ, ਮੇਰੀ ਇੱਕ ਤੇ ਗੱਡੀ ਖਰਾਬ ਹੈ, ਮੈਨੂੰ ਜਾਣਾ ਆਉਣਾ ਦਿੱਕਤ ਆਉਂਦੀ, ਤੇ ਇੱਕ ਖਾਲਸਾ ਜੀ ਰੁਝੇਵਾਂ ਮਹਾਂਪੁਰਸ਼ ਇੱਥੇ ਸਾਡੇ ਸ਼ਹਿਰ ਵਿੱਚ ਸਮਾਗਮ ਸੀ, ਉਹਦੇ ਵਾਸਤੇ ਸਾਨੂੰ ਦੋ ਕੁ ਦਿਨ ਉੱਧਰ ਰਹਿਣਾ ਪਿਆ, ਤਾਂਹੀਓ ਕੱਲ੍ਹ ਦੀ ਵੀਡੀਓ ਵੀ ਨਹੀਂ ਬਣੀ, ਪਰਸੋਂ ਵੀ ਦਾਸ ਨੇ ਵੀਡੀਓ ਨਹੀਂ ਪਾਈ। ਸੋ ਇਸ ਕਰਕੇ ਭਾਈ ਜਿਹੜਾ ਕਿਸੇ ਦਾ ਕਾਰਜ ਲੇਟ ਹੋਇਆ ਉਹਦੇ ਵਾਸਤੇ ਮੈਂ ਖਿਮਾ ਚਾਹੁੰਦਾ ਵੀ ਇਹ ਸਾਰੇ ਕਾਰਜ ਮਹਾਰਾਜ ਦੀ ਕਿਰਪਾ ਨਾਲ ਹੀ ਹੋ ਰਹੇ ਆ। ਜਿੱਦਾਂ ਜਿੱਦਾਂ ਸੇਵਾ ਵਧੀ ਜਾਂਦੀ, ਫਿਰ ਇੱਕ ਪਰਿਵਾਰ ਨੂੰ ਗਰੀਬ ਨੂੰ ਮਿਲਣਾ ਸੀ ਖਾਲਸਾ ਜੀ, ਉਹਨਾਂ ਦੇ ਬੱਚਿਆਂ ਦੀਆਂ ਐਡਮਿਸ਼ਨਾਂ ਕਰਾਉਣੀਆਂ ਸੀ, ਇਸ ਕਰਕੇ ਮੈਨੂੰ ਉੱਧਰ ਵੀ ਜਾਣਾ ਪਿਆ ਤੇ ਇਸ ਕਰਕੇ ਸੰਗਤ ਦਾ ਰਿਪਲਾਈ ਨਹੀਂ ਹੋਇਆ। ਹੁਣ ਮਹਾਰਾਜ ਕਿਰਪਾ ਕਰਨ, ਸਤਿਗੁਰੂ ਕਲਗੀਧਰ ਸੁਆਮੀ ਮਿਹਰਾਂ ਕਰਨ, ਆਪਾਂ ਫਿਰ ਤੋਂ ਸਾਰਿਆਂ ਦੇ ਰਿਪਲਾਈ ਕਰਾਂਗੇ। ਅਰਦਾਸਾਂ ਖਾਲਸਾ ਜੀ ਜਿਨ੍ਹਾਂ ਨੇ ਭੇਜੀਆਂ ਉਹਨਾਂ ਸਾਰਿਆਂ ਦੀਆਂ ਕਰਵਾਈਆਂ ਹੋਈਆਂ ਤੇ ਮੈਂ ਪਰਚੀਆਂ ਪਾ ਦੇਵਾਂਗਾ ਇੱਕ ਦੋ ਦਿਨਾਂ ਵਿੱਚ ਸਾਰਿਆਂ ਨੂੰ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।